ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਹ ਸੁਪਨਾ ਲੈ ਕੇ ਚੱਲੇ ਆ ਵੀ ਅਸੀਂ ਇੱਕ ਰੰਗਲਾ ਪੰਜਾਬ ਬਣਾਉਣਾ। ਤਾਂ ਰੰਗਲੇ ਪੰਜਾਬ ਦੀ ਸ਼ੁਰੂਆਤ ਬੱਚਿਆਂ ਤੋਂ ਹੀ ਹੁੰਦੀ ਹੈ। ਜੇਕਰ ਅਸੀਂ ਬੱਚਿਆਂ ਨੂੰ ਇੱਕ ਸੋਹਣਾ ਮਾਹੌਲ ਪੜ੍ਹਨ ਲਈ ਦੇਵਾਂਗੇ ਤਾਂ ਹੀ ਪੰਜਾਬ ਇੱਕ ਰੰਗਲੇ ਪੰਜਾਬ 'ਚ ਬਦਲੇਗਾ। ਜੇਕਰ ਸਾਡੇ ਬੱਚੇ ਸੜਕਾਂ ਤੇ ਭੀਖ ਮੰਗਦੇ ਹਲੇ ਵੀ ਦਿਸ ਰਹੇ ਨੇ ਤਾਂ ਫਿਰ ਸਾਨੂੰ ਸੋਚਣ ਦੀ ਲੋੜ ਹੈ। ਸਕੀਮ ਦਾ ਮੁੱਖ ਮਕਸਦ ਇਹੀ ਹੈ ਕਿ ਬੱਚੇ ਨੂੰ ਅਸੀਂ ਇੱਕ ਵਿੱਤੀ ਸਹਾਇਤਾ ਦੇ ਦਈਏ, ਜਿਹਦੇ ਨਾਲ ਉਹ ਸਕੂਲ ਜਾਣ ਲੱਗੇ, ਆਪਣੀ ਪੜ੍ਹਾਈ ਵੱਲ ਧਿਆਨ ਦੇਵੇ। ਇੱਕ ਜ਼ੀਰੋ ਨੌ ਅੱਠ ਨੰਬਰ ਜੋ ਹੈ ਹੈਲਪਲਾਈਨ ਨੰਬਰ, ਉਹਨੂੰ ਅਸੀਂ ਪੂਰੀ ਤਰ੍ਹਾਂ ਐਕਟਿਵ ਕਰ ਦਿੱਤਾ ਤਾਂ ਕਿ ਕਿਸੇ ਨੂੰ ਕੋਈ ਵੀ ਬੱਚਾ ਇਸ ਤਰ੍ਹਾਂ ਦਾ ਮਿਲਦਾ ਜੋ ਬੇਸਹਾਰਾ ਸੜਕਾਂ ਤੇ ਫਿਰਦਾ ਜਾਂ ਮਾਂ-ਬਾਪ ਸਮਰੱਥ ਨਹੀਂ ਨੇ, ਤਾਂ ਉਹ ਫੌਰਨ ਇਸ ਨੰਬਰ ਤੇ ਫੋਨ ਕਰਕੇ ਸਾਡੇ ਡਿਪਾਰਟਮੈਂਟ ਨੂੰ ਇਤਲਾਹ ਦੇ ਸਕਦੇ ਨੇ। ਸਾਡੀ ਟੀਮ ਹਰ ਜ਼ਿਲ੍ਹੇ ਦੇ ਵਿੱਚ ਹੈ। ਕੋਸ਼ਿਸ਼ ਇਹੀ ਹੈ ਕਿ ਅਸੀਂ ਆਪਣੇ ਪੰਜਾਬ ਦੇ ਬੱਚਿਆਂ ਦਾ ਬਚਪਨ ਬਚਾਈਏ।
ਹਰਭਜਨ ਕੌਰ ਮੇਰਾ ਨਾਂ ਹੈ ਜੀ। ਦੋ ਬੱਚੇ ਨੇ, ਇੱਕ ਦੋਹਤਰੀ ਹੈ, ਇੱਕ ਪੋਤਰਾ ਹੈ ਜੀ। ਕੋਈ ਸਾਡਾ ਕੋਈ ਕਮਾਉਣ ਵਾਲਾ ਹੈ ਨਹੀਂ। ਉਹ ਦੋਹਤਰੀ ਰੱਖੀ ਹੈ, ਉਹਨਾਂ ਦਾ ਪਾਪਾ ਦੀ ਡੈਥ ਹੋ ਗਈ ਹੈ। ਨਾ ਕੋਈ ਸਾਡੀ ਜ਼ਮੀਨ ਭਾਂਡਾ ਹੈ ਨਹੀਂ। ਇਹਨਾਂ ਬੱਚਿਆਂ ਦੀ ਮੈਂ ਤੇ ਧੰਨਵਾਦ ਕਰਨੀ ਆ ਜਿਹੜਾ ਇਹਨਾਂ ਮੈਡਮ ਨੇ ਸਾਨੂੰ ਬੱਚਿਆਂ ਦੀ ਮੇਰੀ ਪੜ੍ਹਾਈ ਦਾ ਖਰਚਾ ਸਾਨੂੰ ਦਿੰਦੇ ਰਹੇ ਨੇ ਜੀ। bhagwant mann ਦਾ ਜੀ ਬਹੁਤ ਬਹੁਤ ਮੈਂ ਮੈਂ ਧੰਨਵਾਦ ਕਰਨੀ ਆ ਜੀ, ਸਹੂਲਤ ਕੱਢੀ ਹੈ ਬੱਚਿਆਂ ਵਾਸਤੇ ਜੀ।
ਬਲਵੀਰ ਕੌਰ ਮੇਰਾ ਨਾਮ ਹੈ। ਬੱਚਿਆਂ ਦਾ ਡੈਡੀ ਖਤਮ ਹੋ ਗਿਆ, ਫਿਰ ਦਾਦਾ ਜੀ ਪੂਰੇ ਹੋ ਗਏ, ਦਾਦੀ ਬਜ਼ੁਰਗ ਨੇ, ਮੰਜੇ ਤੇ ਬੈਠੀ ਆ, ਮਾੜਾ ਮੋਟਾ ਬੁਣਦੀ ਆ, ਉਹਦੇ ਨਾਲ ਗੁਜ਼ਾਰਾ ਕਰਦੀ ਹਾਂ। ਜਿਹੜੀ ਪਿਲਸਣ ਮਿਲਦੀ ਆ, ਉਹ ਬੱਚਿਆਂ ਨੂੰ ਟਿਊਸ਼ਨ ਫੀਸ ਔਰ ਦਵਾਈ ਬੂਟੀ ਕਣਕ ਕਰਦੀ ਆ। ਧੰਨ ਭਾਗ ਜਿਹੜੇ ਸਾਰੇ ਬੱਚਿਆਂ ਵਾਸਤੇ ਸੋਚਿਆ ਸਰਕਾਰ ਨੇ।
ਮੇਰਾ ਨਾਂ ਜੀ ਰਾਜਵਿੰਦਰ ਕੌਰ ਹੈ ਜੀ। ਬਹੁਤ ਵਧੀਆ ਹੈ, ਬੱਚਿਆਂ ਦੇ ਗਰੀਬ ਬੱਚੇ ਪੜ੍ਹ ਲੈਣਗੇ ਜੀ। bhagwant mann ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਸਕੀਮ ਜਿਹੜੀ ਦਿੱਤੀ ਹੈ ਬੱਚਿਆਂ ਨੂੰ, ਪੜ੍ਹਾਈ ਤੋਂ ਵਾਂਝੇ ਨਾ ਰਹਿ ਸਕਣ।
ਮੈਂ ਇਹ ਸੁਨੇਹਾ ਆਪ ਦੇ ਜ਼ਰੀਏ ਪੂਰੇ ਪੰਜਾਬ 'ਚ ਪਹੁੰਚਾਉਣਾ ਚਾਹੁੰਦੀ ਹਾਂ, ਪੂਰੇ ਦੇਸ਼ 'ਚ ਪਹੁੰਚਾਉਣਾ ਚਾਹੁੰਦੀ ਹਾਂ ਕਿ ਤੁਸੀਂ ਅੱਗੋਂ ਦੀ ਅੱਗੋਂ ਇਸ ਮੁਹਿੰਮ ਦਾ ਹਿੱਸਾ ਬਣੋਗੇ।